ਦੇਖ ਰਹੇ ਹੋ, ਪਟਿਆਲਾ ਰੋਡ ਤੇ ਪੈਲਸ ਮਾਲਕਾਂ ਵੱਲੋਂ ਜਿੱਥੇ ਪੈਲਸ ਕਿਰਾਏ ਤੇ ਦਿੱਤੇ ਜਾਂਦੇ ਹਨ ਤੇ ਵਿਆਹ ਸ਼ਾਦੀਆਂ ਬੁੱਕ ਕਰਨ ਵੇਲੇ ਜੋ ਵਿਆਹ ਸ਼ਾਦੀਆਂ ਬੁੱਕ ਕਰਨ ਆਉਂਦੇ ਹਨ, ਉਹਨਾਂ ਨੂੰ ਪੂਰੀਆਂ ਸਹੂਲਤਾਂ ਦੀਆਂ ਗੱਲ ਤਾਂ ਕਰਦੇ ਹਨ ਤੇ ਇਹਨਾਂ ਮੈਰਿਜ ਪੈਲਸਾਂ ਵੱਲੋਂ ਜਿੱਥੇ ਸਹੂਲਤਾਂ ਦੀ ਦੇਣ ਦੀ ਗੱਲ ਕੀਤੀ ਜਾਂਦੀ ਹੈ, ਦੇਖ ਰਹੇ ਹੋ, ਇਹ ਮੈਰਿਜ ਪੈਲਸ ਦੇ ਮਾਲਕ ਵੱਲੋਂ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਸੜਕ ਦੇ ਉੱਤੇ ਹੀ ਗੱਡੀਆਂ ਖੜੀਆਂ ਕਰਵਾਈਆਂ ਜਾ ਰਹੀਆਂ ਹਨ। ਹੁਣ ਇੱਥੇ ਆ ਦੱਸਣਾ ਬਣਦਾ ਹੈ, ਜਿਹੜੇ ਵਿਆਹ ਸ਼ਾਦੀਆਂ ਬੁੱਕ ਕਰਨ ਆਉਂਦੇ ਨੇ, ਇਹਨਾਂ ਦਾ ਗਲਤੀ ਨਹੀਂ, ਗਲਤੀ ਪੈਲਸ ਮਾਲਕਾਂ ਦੀ ਹੈ, ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਹਨ ਕਿ ਤੁਹਾਡੀਆਂ ਗੱਡੀਆਂ ਨੂੰ ਪੂਰੀ ਸਹੂਲਤ ਦਿੱਤੀ ਜਾਏਗੀ, ਤੁਹਾਡੀਆਂ ਗੱਡੀਆਂ ਪੈਲਸਾਂ ਦੇ ਅੰਦਰ ਖੜੀਆਂ ਕੀਤੀਆਂ ਜਾਣਗੀਆਂ, ਪਰ ਸਹੂਲਤਾਂ ਤਾਂ ਬਹੁਤ ਦੂਰ ਦੀ ਗੱਲ ਹੈ। ਪੈਲਸ ਮਾਲਕਾਂ ਵੱਲੋਂ ਦੇਖ ਰਹੇ ਹੋ, ਸੜਕ ਦੇ ਕਿਨਾਰੇ ਦੀ ਗੱਡੀਆਂ ਖੜੀਆਂ ਕੀਤੀਆਂ ਜਾਂਦੀਆਂ ਹਨ। ਇੱਥੇ ਪਹਿਲਾਂ ਵੀ ਦਰਜਨਾਂ ਹੀ ਹਾਦਸੇ ਵਾਪਰ ਚੁੱਕੇ ਹਨ। ਉਹਨਾਂ ਹਾਦਸਿਆਂ ਤੋਂ ਕੋਈ ਵੀ ਸੇਧ ਲੈਣ ਦੀ ਬਜਾਏ ਇਹਨਾਂ ਪੈਲਸ ਮਾਲਕਾਂ ਵੱਲੋਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਇੱਥੇ ਹੁਣ ਇਹ ਵੀ ਦੱਸਣਾ ਬਣਦਾ ਹੈ ਕਿ ਟ੍ਰੈਫਿਕ ਵਿਭਾਗ ਜਿੱਥੇ ਕਾਰਵਾਈ ਕਰਦਾ ਹੈ, ਇਹੋ ਜਿਹੇ ਪੈਲਸ ਮਾਲਕਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਲੋੜ ਹੈ ਇਹੋ ਜਿਹੇ ਪੈਲਸ ਮਾਲਕਾਂ ਤੇ ਕਾਰਵਾਈ ਕਰਨ ਦੀ, ਜਿਹੜੇ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਹਨ। ਦੇਖ ਸਕਦੇ ਹੋ, ਸੜਕ ਦੇ ਕਿਨਾਰੇ ਦੇ ਉੱਤੇ ਹੀ ਗੱਡੀਆਂ ਖੜੀਆਂ ਕਰਕੇ ਸੜਕ ਦੇ ਕਿਨਾਰੇ ਨੂੰ ਹੀ ਇਹਨਾਂ ਦੀ ਥਾਂ ਬਣਾਈ ਹੋਈ ਹੈ ਗੱਡੀਆਂ ਖੜਾਉਣ ਲਈ। ਜਿਹੜੀਆਂ ਬਾਹਰ ਸੜਕ ਦੇ ਕਿਨਾਰੇ ਤੇ ਗੱਡੀਆਂ ਖੜੀਆਂ ਕੀਤੀਆਂ ਗਈਆਂ ਹਨ, ਪੈਲਸ ਮਾਲਕਾਂ ਵੱਲੋਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇੱਥੇ ਇਹ ਵੀ ਦੱਸਣਾ ਬਣਦਾ ਹੈ, ਦਰਜਨਾਂ ਹੀ ਹਾਦਸੇ ਵਾਪਰ ਚੁੱਕੇ ਹਨ, ਪਰ ਇਹਨਾਂ ਪੈਲਸ ਮਾਲਕਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਨਿੱਤ ਹੀ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਹੁਣ ਵੇਖਣਾ ਹੋਵੇਗਾ ਟ੍ਰੈਫਿਕ ਵਿਭਾਗ ਇਹੋ ਜਿਹੇ ਪੈਲਸ ਮਾਲਕਾਂ ਤੇ ਕੀ ਕਾਰਵਾਈ ਕਰਦਾ ਹੈ ਤੇ ਕਦੋਂ ਕਾਰਵਾਈ ਕਰਦਾ ਹੈ। ਬਣੇ ਰਹੋ SAMANA HULCHAL NEWS ਦੇ ਨਾਲ। ਦੇਖ ਸਕਦੇ ਹੋ, ਇਹ ਦੂਜੇ ਪਾਸੇ ਦਾ ਮੰਜ਼ਰ ਹੈ, ਜਿੱਥੇ ਇੱਥੇ ਵੀ ਸੜਕ ਦੇ ਕਿਨਾਰੇ ਤੇ ਹੀ ਗੱਡੀਆਂ ਖੜੀਆਂ ਕੀਤੀਆਂ ਜਾਂਦੀਆਂ ਹਨ ਤੇ ਦੂਰ ਦੂਰ ਤੱਕ ਪੈਲਸ ਮਾਲਕਾਂ ਵੱਲੋਂ ਅੰਦਰ ਕੋਈ ਥਾਂ ਦਾਨ ਨਾ ਦੇਣ ਕਰਕੇ ਬਾਹਰ ਸੜਕ ਦੇ ਕਿਨਾਰੇ ਤੇ ਹੀ ਗੱਡੀਆਂ ਖੜੀਆਂ ਕੀਤੀਆਂ ਜਾ ਰਹੀਆਂ ਹਨ। ਇਹ ਹਾਲ ਹੈ ਪਟਿਆਲਾ ਰੋਡ ਤੇ ਪੈਲਸ ਮਾਲਕ ਵੱਲੋਂ ਜਿਹੜੀਆਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਇਹਨਾਂ ਦੇ ਖਿਲਾਫ ਟ੍ਰੈਫਿਕ ਵਿਭਾਗ ਕਾਰਵਾਈ ਕਰਨ ਦੀ ਕਿਉਂ ਕੰਨੀ ਕਤਰਾਉਂਦਾ ਹੈ? ਦੇਖ ਸਕਦੇ ਹੋ, ਇਹਨਾਂ ਪੈਲਸ ਮਾਲਕਾਂ ਵੱਲੋਂ ਜਿੱਥੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਇੱਥੇ ਟ੍ਰੈਫਿਕ ਵਿਭਾਗ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਪੈਲਸ ਮਾਲਕਾਂ ਤੇ ਕਾਰਵਾਈ ਕਰੇ। ਪਤਾ ਨਹੀਂ ਟ੍ਰੈਫਿਕ ਵਿਭਾਗ ਦੀ ਕੀ ਮਜਬੂਰੀ ਹੈ ਜਿਹੜੀ ਕਿ ਵੀ ਇਹਨਾਂ ਤੇ ਕਾਰਵਾਈ ਕਰਨ ਦੀ ਥਾਂ ਤੇ ਕਿਉਂ ਕੰਨੀ ਕਤਰਾ ਰਿਹਾ ਹੈ। ਇਹ ਤਾਂ ਇਹੋ ਜਿਹੇ ਟ੍ਰੈਫਿਕ ਆ ਜਿਹੜੇ ਟ੍ਰੈਫਿਕ ਦੇ ਵਿੱਚ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਹਨ ਪੈਲਸ ਮਾਲਕ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਦੇਖ ਰਹੇ ਹੋ, ਸੜਕ ਦੇ ਕਿਨਾਰੇ ਤੇ ਹੀ ਪੈਲਸ ਮਾਲਕ ਵੱਲੋਂ ਟ੍ਰੈਫਿਕ ਦੇ ਵਿੱਚ ਵਿਘਨ ਪਾ ਰਿਹਾ ਹੈ ਤੇ ਸੜਕ ਦੇ ਗੱਡੀਆਂ ਨੂੰ ਖੜਾਉਣ ਲਈ ਥਾਂ ਇਹੀ ਬਣਾਈ ਹੋਈ ਹੈ, ਜਦ ਕਿ ਅੰਦਰ ਪਾਰਕਿੰਗ ਹੈ, ਫਿਰ ਵੀ ਅੰਦਰ ਪਾਰਕਿੰਗ ਤੇ ਗੱਡੀਆਂ ਨਾ ਖੜਾ ਕੇ ਸੜਕ ਦੇ ਕਿਨਾਰਿਆਂ ਤੇ ਹੀ ਗੱਡੀਆਂ ਖੜਾਈਆਂ ਜਾ ਰਹੀਆਂ ਹਨ। ਇਹ ਮੰਜ਼ਰ ਹੈ ਪਟਿਆਲਾ ਰੋਡ ਤੇ ਇੱਕ ਪੈਲਸ ਮਾਲਕ ਵੱਲੋਂ।